ਇਹ ਸਪਲੈਂਡਰ ਮੋਟਰਸਾਈਕਲ ਆ।
ਉਹ ਜਿੱਥੇ ਜਾਣਾ ਫਿਰ ਭੈਣ ਨੰਬਰ ਤਾਂ ਲਾਓ। ਹੈਂ, ਬਾਬੇ ਦਾ ਫਿਰ ਬਾਬਾ ਕਹਿੰਦਾ ਨੰਬਰ ਨਹੀਂ ਲਾਉਣਾ।
Without ਨੰਬਰ।
ਤੂੰ ਰਹਿੰਦਾ ਹੁਣ ਨਾ ਲਾਓ।
ਹਾਂਜੀ, ਕੀ ਨਾਂ ਆਪਣਾ? ਹੈਲੋ, ਨਾਂ ਬੋਲੋ। ਆ ਵਿਦਆਊਟ ਨੰਬਰ ਤੁਰੇ ਹੋ ਆ? ਆ ਵਿਦਆਊਟ ਨੰਬਰ ਤੁਰੇ ਹੋ, ਕੀ ਗੱਲ ਹੋਈ? ਨਾ ਅੱਗੇ ਨਾ ਪਿੱਛੇ ਤੁਹਾਡੇ ਨੰਬਰ। ਹੈਲੋ, ਕੀ ਨਾਂ ਆਪਣਾ?
ਬਾਬਾ ਕਹਿੰਦਾ ਨੰਬਰ ਨਹੀਂ ਲਾਉਣਾ ਹੈ।
ਹੁਣ ਬੋਲ ਨਹੀਂ ਰਿਹਾ।
ਪਿੰਡ ਕਿਹੜਾ? ਬੋਲੋ ਆਪਣਾ।
ਤੇ ਕੋਟਫਤੂਹੀ ਬੱਸਸਟੈਂਡ ਤੇ ਆ ਤੇ ਸਪਲੈਂਡਰ ਮੋਟਰਸਾਈਕਲ ਫੜੇਗਾ।
ਨਾਂ ਕੀ ਆ? ਕਿਹੜਾ?
ਕਿੱਥੇ ਦੇ ਰਹਿਣ ਵਾਲੇ ਆ? ਆ ਦੇਖ ਲਓ ਕਿ ਮੋਟਰਸਾਈਕਲ ਦੇ ਅੱਗੇ ਨਾ ਪਿੱਛੇ ਨੰਬਰ।
ਉਹੀ ਝੰਡਾ ਆਨੰਦਪੁਰ ਵਾਲਾ ਲਾਇਆ ਨਹੀਂ, ਅੱਗੇ ਬਾਬੇ ਨੇ ਤੁਰ ਪਏ।
ਦੇਖੋ, ਚੌਕੀ ਹੈ, ਅਗਲੀ ਕਾਰਵਾਈ ਕੀ ਕਰਦੇ ਜੀ। ਹੁਣ ਰੋਕ ਲਿਆ ਬੱਸਸਟੈਂਡ ਕੋਟਫਤੂਹੀ।